ਔਖਾ ਕੰਮ ਸੀਗਾ, Babbu Mann ਸਾਹਿਬ ਸੀਗੇ ਤੁਹਾਡੇ ਅੱਗੇ, ਹਨਾ? ਤਾਂ ਉਹ ਕੋਈ ਅਜਿਹੇ ਪਲ ਉਹਦੇ ਦੱਸਿਓ ਪਹਿਲਾਂ ਤਾਂ ਮੈਨੂੰ, ਕਿੱਦਾਂ ਦਾ ਰਿਹਾ ਸਫ਼ਰ ਉਹਦੇ ਬਾਰੇ।
ਬੱਬੂ ਭਾਜੀ ਬਾਰੇ ਜਿੱਦਾਂ ਕਈ ਲੋਕਾਂ ਨੂੰ ਹੁੰਦਾ ਕਿ ਉਹਨਾਂ ਦਾ ਔਰਾ, ਉਹਨਾਂ ਦੀ ਪਰਸਨੈਲਿਟੀ ਬਹੁਤ ਵੱਡੀ ਹੈਗੀ।
ਹੂੰ
ਜਦੋਂ ਉਹ ਆਉਂਦੇ ਨੇ ਨਾ, ਉਹ ਐਨਰਜੀ ਇੱਦਾਂ ਹੁੰਦੀ ਵੀ ਇਕੱਲੇ ਨਹੀਂ ਆ ਰਹੇ, ਮਤਲਬ ਵੀਹ ਪੱਚੀ ਬੰਦਿਆਂ ਦੀ ਐਨਰਜੀ ਨਾਲ ਲੈ ਕੇ ਆਉਂਦੇ ਨੇ।
ਬਿਲਕੁਲ। ਹੂੰ ਹੂੰ
ਜਦੋਂ ਮੈਨੂੰ ਪਤਾ ਇਹ ਲੱਗਿਆ ਸੀਗਾ ਸਭ ਤੋਂ ਪਹਿਲਾਂ ਕਿ ਵੀ ਸੁੱਚਾ ਸੂਰਮਾ ਦਾ ਰੋਲ Babbu Mann ਸਾਹਿਬ ਪਲੇ ਕਰ ਰਹੇ ਨੇ, ਤਾਂ ਸਾਨੂੰ ਮੈਨੂੰ ਕਿਤੇ ਨਾ ਕਿਤੇ ਇਹ ਟੈਨਸ਼ਨ ਵੀ ਸੀ, ਸਟ੍ਰੈਸ ਵੀ ਸੀ ਕਿ ਉਹ ਕਲਾਕਾਰ ਜਿਨ੍ਹਾਂ ਨੂੰ ਮੈਂ ਗਾਇਕ ਤੋਂ ਵੀ ਪਹਿਲਾਂ ਗੀਤਕਾਰ ਮੰਨਦਾ ਗਾ, ਜੋ ਉਹਨਾਂ ਦੀ ਲਿਖਤ ਹੈ, ਮੈਂ ਉਹਨਾਂ ਦੀ ਲਿਖਤ ਦਾ ਬਹੁਤ ਵੱਡਾ ਫੈਨ ਹੈਗਾ, ਜੋ ਉਹ ਪੰਜਾਬ ਦੀ ਗੱਲ ਕਰਦੇ ਨੇ ਜਾਂ ਜੋ ਸ਼ਬਦਾਂ ਦੀ ਚੋਣ ਕਰਦੇ ਨੇ, ਅਤੇ ਜਿਹੜਾ ਸ਼ਬਦਾਂ ਦਾ ਐਡਾ ਵੱਡਾ ਖੁਦ ਜਾਦੂਗਰ ਹੋਵੇ, ਉਹਦੇ ਸਾਹਮਣੇ ਹਲਕੇ ਸ਼ਬਦ ਬੋਲਣੇ, ਹਲਕੇ ਸ਼ਬਦ ਲਿਖਣੇ ਤਾਂ ਔਰ ਬੇਫਾਲਤੂ ਦੀ ਚੀਜ਼ ਲਿਖਣੀ, ਇਹਦਾ ਮੈਨੂੰ ਪਹਿਲੇ ਦਿਨ ਤੋਂ ਧਿਆਨ ਸੀਗਾ।
ਹੂੰ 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 ਬਿਲਕੁਲ। ਜੀ ਜੀ। ਹੂੰ ਹੂੰ
ਜਿਹੜੇ ਡਾਇਰੈਕਟਰ ਸਾਹਿਬ ਨਾਲ ਮੈਂ ਕੰਮ ਕਰ ਰਿਹਾ, ਅਮਿਤੋਜ ਭਾਜੀ, ਕਿਉਂਕਿ ਉਹਨਾਂ ਨੇ ਸਟੋਰੀ ਸਕਰੀਨ ਪਲੇ ਉਹਨਾਂ ਦਾ ਸੀਗਾ, ਅਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਗੁਰਪ੍ਰੀਤ ਇੱਦਾਂ ਦਾ ਲਿਖਣਾ, ਔਰ ਉਹਨਾਂ ਨਾਲ ਮੈਂ ਪਹਿਲਾਂ ਇਹ ਕੰਮ ਕਰ ਚੁੱਕਿਆ ਸੀ।
ਹੂੰ
ਮੇਰੇ ਪਿੰਡ ਤੋਂ ਅੱਧੇ ਘੰਟੇ ਦੀ ਦੂਰੀ 'ਤੇ ਸੁੱਚਾ ਸੂਰਮਾ ਦਾ ਪਿੰਡ ਹੈਗਾ, ਠੀਕ ਹੈ।
ਓਕੇ।
ਸਾਡੇ ਬਜ਼ੁਰਗ ਦੱਸਦੇ ਨੇ ਸਾਡੇ ਪਿੰਡਾਂ ਵਿੱਚ ਦੀ ਨਿਕਲ ਕੇ ਸੁੱਚਾ ਸੂਰਮਾ ਜਾਂਦਾ ਹੁੰਦਾ ਸੀਗਾ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਪੰਜਾਬੀ ਸਿਨੇਮਾ ਘਰਾਂ ਦੇ ਵਿੱਚ ਲਗਾਤਾਰ ਜਿਹੜੀ ਕਿ ਫਿਲਮਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਫਿਲਮ ਇੱਕ ਨਵੀਂ ਫਿਲਮ ਆ ਰਹੀ ਹੈ ਸੁੱਚਾ ਸੂਰਮਾ। ਤੁਸੀਂ ਸਟੋਰੀ ਅਕਸਰ ਬਚਪਨ ਦੇ ਵਿੱਚ ਸੁਣਦੇ ਹੋਵੋਗੇ, ਪਰ ਹੁਣ ਅਸਲ ਜਿਹੜਾ ਸੁੱਚਾ ਸੂਰਮਾ ਸੀ ਕੌਣ ਸੀ, ਇਹ ਫਿਲਮ ਦੇ ਵਿੱਚ ਦਰਸਾਇਆ ਗਿਆ। ਸਾਡੇ ਨਾਲ ਗੁਰਪ੍ਰੀਤ ਰਟਾਲ ਦੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਆਖਿਰ ਫਿਲਮ ਦੇ ਵਿੱਚ ਇਹਨਾਂ ਦਾ ਕੀ ਕਿਰਦਾਰ ਆ, ਕੀ ਕੰਮ ਕੀਤਾ ਤੇ ਸਫ਼ਰ ਦੀ ਸ਼ੁਰੂਆਤ ਕਰਾਂਗੇ ਇਹਨਾਂ ਨਾਲ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
Thank you so much ਜੀ।
ਠੀਕ ਠਾਕ ਹੋ ਜੀ?
ਚੜ੍ਹਦੀ ਕਲਾ 'ਚ ਜੀ।
ਬਿਲਕੁਲ। ਮੈਂ ਸਿੱਧੇ ਤੌਰ ਤੇ ਪਹਿਲਾਂ ਸਫ਼ਰ ਤੋਂ ਸ਼ੁਰੂਆਤ ਕਰੂੰਗਾ ਤੁਹਾਡੀ। ਸਫ਼ਰ ਕਿਦਾਂ ਦਾ ਰਿਹਾ ਪਹਿਲਾਂ ਤਾਂ?
ਬਹੁਤ ਹਸੀਨ ਸਫ਼ਰ ਰਿਹਾ ਜੀ ਜ਼ਿੰਦਗੀ ਦੇ ਵਿੱਚ, ਨਜ਼ਾਰੇ ਹੀ ਲਏ ਨੇਗੇ, ਬਸ ਅੱਜ ਵੀ ਉਹੀ ਲੈ ਰਹੇ ਹੈਗੇ।
ਹੂੰ ਹੂੰ
ਬਾਬੇ ਦੀ ਕਿਰਪਾ ਰਹੀ ਹੈਗੀ ਕਿ ਜਿੱਥੋਂ ਪਿੰਡੋਂ ਸ਼ੁਰੂ ਹੋਏ ਸੀ, ਉਸੇ ਐਨਰਜੀ ਦੇ ਨਾਲ, ਉਸੇ ਪੈਸ਼ਨ ਦੇ ਨਾਲ ਜ਼ਿੰਦਗੀ ਨੂੰ ਬਸ ਜੀ ਰਹੇ ਹੈਗੇ, ਆਨੰਦ ਮਾਣ ਰਹੇ ਹੈਗੇ ਜੀ।
ਹੂੰ ਮੈਂ ਰਟਾਲ ਜਿਹੜਾ ਕਿਹਾ ਨਾ, ਵੱਖਰਾ ਜਿਹਾ ਨਾਮ ਹੈ, ਗੋਤ ਹੈ ਨਾ, ਇਹ ਇਹ ਗੋਤ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਪਹਿਲਾਂ ਤਾਂ ਮੈਨੂੰ।
ਸਾਡਾ ਦੇਖੋ, ਸਾਡਾ ਗੁਰਪ੍ਰੀਤ ਜਿੱਦਾਂ ਮੇਰਾ ਗੋਤ ਆ ਰਟੋਲ, ਹਾਂਜੀ, ਅਤੇ ਸਾਡਾ ਪਿਛੋਕੜ ਜਿੱਦਾਂ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਭੱਟੀ ਵਾਲੋ ਸਾਰਾ ਪਿੰਡ ਹੀ ਰਟੋਲਾਂ ਦਾ, ਅਤੇ ਇੱਕ ਪਿੰਡ ਪੈਂਦਾ ਅੰਮ੍ਰਿਤਸਰ ਦੇ ਵਿੱਚ ਤਰਨ ਤਾਰਨ ਦੇ ਕੋਲ ਰਟੋਲ, ਉਹ ਬੜਾ ਇਤਿਹਾਸਕ ਪਿੰਡ ਆ, ਉੱਥੇ ਵੀ ਸਾਰੇ ਰਟੋਲ ਨੇ।
ਰਟੋਲ, ਹਾਂ। ਹੂੰ ਹੂੰ ਓਕੇ। ਹੂੰ
ਸੋ ਇਹ ਹੁਣ ਅੰਮ੍ਰਿਤਸਰ ਏਰੀਏ ਦੇ ਵਿੱਚੋਂ ਅਸੀਂ ਕੋਈ ਭੱਟੀਵਾਲ ਭਵਾਨੀਗੜ੍ਹ ਦੇ ਏਰੀਏ 'ਚ ਪਹੁੰਚੇ, ਅਤੇ ਭਵਾਨੀਗੜ੍ਹ ਏਰੀਏ ਦੇ ਵਿੱਚੋਂ ਫਿਰ ਜਿਹੜਾ ਮੇਰਾ ਪਿੰਡ ਆ ਮੋਜੋਵਾਲ, ਸਾਡੇ ਕੋਈ ਗ੍ਰੈਂਡ ਗ੍ਰੈਂਡ ਬਜ਼ੁਰਗ ਉੱਥੇ ਪਹੁੰਚੇ, ਅਤੇ ਸਾਡੇ ਪਿੰਡਾਂ ਪਿੰਡ ਦੇ ਵਿੱਚ ਹੁਣ ਹਿਸਾਬ ਲਾ ਲਓ ਕਿ ਅਸੀਂ ਰਟੋਲ ਆਂਗੇ, ਅਤੇ ਪੰਜ ਚਾਰ ਪਿੰਡਾਂ ਦੇ ਵਿੱਚ ਵੀ ਜੇ ਕੋਈ ਕਹਿ ਦੇ ਕਿ ਰਟੋਲਾਂ ਦੇ ਜਾਣਾ, ਤਾਂ ਮੈਨੂੰ ਲੱਗਦਾ ਮੋਜੋਵਾਲ ਸਾਡੇ ਪਿੰਡ ਛੱਡ ਆਉਣਗੇ ਇਸ ਤਰੀਕੇ।
ਹੂੰ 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 ਬਿਲਕੁਲ, ਮੈਂ ਉਹੀ ਕਿਹਾ ਵੀ ਡਿਫਰੈਂਟ ਜਿਹਾ ਰਟੋਲ ਹੈ ਨਾ, ਕਿਸੇ ਨੇ ਮੈਂ ਘੱਟ ਘੱਟ ਵਾਰ ਸੁਣਿਆ ਇਹ ਚੀਜ਼ਾਂ ਹਨਾ।
ਹਾਂਜੀ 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 ਰਟੋਲ।
ਹੂੰ
ਔਰ ਮੈਨੂੰ ਲੱਗਦਾ ਫੀਲਡ ਦੇ ਵਿੱਚ ਤਾਂ ਰਟੋਲ ਪਹਿਲੀ ਵਾਰ ਇਸ ਕਰਕੇ ਹੋਊਂਗਾ ਮੈਂ, ਜੇ ਮੈਂ ਕਹਿ ਨਹੀਂ ਸਕਦਾ।
ਹਾਂ।
ਜਿੱਦਾਂ ਬਾਕੀ ਸਾਨੂੰ ਤਾਂ ਬਹੁਤ ਪਤਾ ਵੀ ਕਿੱਥੇ ਕਿੱਥੇ ਰਟੋਲ ਬੈਠੇ ਨੇ ਅਤੇ ਕਿਹੜੇ ਕਿਹੜੇ ਪਿੰਡ ਨੇ, ਕਿਹੜੀਆਂ ਕਿਹੜੀਆਂ ਪੋਸਟਾਂ 'ਤੇ, ਪਰ ਇਹ ਸਾਡੀ ਇੰਟਰਟੇਨਮੈਂਟ ਜਾਂ ਫਿਲਮ ਇੰਡਸਟਰੀ ਦੇ ਵਿੱਚ ਮੈਨੂੰ ਲੱਗਦਾ ਮੈਂ ਇਕੱਲਾ ਹੀ ਰਟੋਲ ਹਾਂ।
ਹੂੰ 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 ਹੂੰ। ਹੂੰ ਤੇ ਬਾਈ ਫਿਲਮ ਦੀ ਮੈਂ ਗੱਲ ਕਰਾਂ ਸੁੱਚਾ ਸੂਰਮਾ, ਹਨਾ, ਜਿਹੜੀ ਡਾਇਲੋਗ ਬਾਜੀ ਮੈਂ ਕਹਿੰਦਾ ਸਾਰੀ ਤੁਹਾਡੇ ਵੱਲੋਂ ਲਿਖੀ ਗਈ ਹੈ। ਇੱਕ ਬਹੁਤ ਔਖਾ ਕੰਮ ਸੀਗਾ, Babbu Mann ਸਾਹਿਬ ਸੀਗੇ ਤੁਹਾਡੇ ਅੱਗੇ, ਹਨਾ, ਤਾਂ ਉਹ ਕੋਈ ਅਜਿਹੇ ਪਲ ਉਹਦੇ ਦੱਸਿਓ ਪਹਿਲਾਂ ਤਾਂ ਮੈਨੂੰ, ਕਿੱਦਾਂ ਦਾ ਰਿਹਾ ਸਫ਼ਰ ਉਹਦੇ ਬਾਰੇ।
ਦੇਖੋ ਜੀ, ਬੱਬੂ ਭਾਜੀ ਬਾਰੇ ਜਿੱਦਾਂ ਇਹ ਕਈ ਲੋਕਾਂ ਨੂੰ ਹੁੰਦਾ ਕਿ ਉਹਨਾਂ ਦਾ ਔਰਾ, ਉਹਨਾਂ ਦੀ ਪਰਸਨੈਲਿਟੀ ਬਹੁਤ ਵੱਡੀ ਹੈਗੀ।
ਹੂੰ।
ਜਦੋਂ ਉਹ ਆਉਂਦੇ ਨੇ ਨਾ, ਉਹ ਐਨਰਜੀ ਇੱਦਾਂ ਹੁੰਦੀ ਵੀ ਇਕੱਲੇ ਨਹੀਂ ਆ ਰਹੇ, ਮਤਲਬ ਵੀਹ ਪੱਚੀ ਬੰਦਿਆਂ ਦੀ ਐਨਰਜੀ ਨਾਲ ਲੈ ਕੇ ਆਉਂਦੇ ਨੇ, ਐਜ਼ ਏ ਪਰਸਨੈਲਿਟੀ ਵਾਈਜ਼ ਦੇਖਾਂ।
ਬਿਲਕੁਲ। ਹੂੰ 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 ਹੂੰ। ਬਿਲਕੁਲ।
ਜਦੋਂ ਮੈਨੂੰ ਪਤਾ ਇਹ ਲੱਗਿਆ ਸੀਗਾ ਸਭ ਤੋਂ ਪਹਿਲਾਂ ਕਿ ਵੀ ਸੁੱਚਾ ਸੂਰਮਾ ਦਾ ਰੋਲ Babbu Mann ਸਾਹਿਬ ਪਲੇ ਕਰ ਰਹੇ ਨੇ, ਤਾਂ ਸਾਨੂੰ ਮੈਨੂੰ ਕਿਤੇ ਨਾ ਕਿਤੇ ਇਹ ਟੈਨਸ਼ਨ ਵੀ ਸੀ, ਸਟ੍ਰੈਸ ਵੀ ਸੀ ਕਿ ਉਹ ਕਲਾਕਾਰ ਜਿਨ੍ਹਾਂ ਨੂੰ ਮੈਂ ਗਾਇਕ ਤੋਂ ਵੀ ਪਹਿਲਾਂ ਗੀਤਕਾਰ ਮੰਨਦਾ ਗਾ, ਜੋ ਉਹਨਾਂ ਦੀ ਲਿਖਤ ਹੈ, ਮੈਂ ਉਹਨਾਂ ਦੀ ਲਿਖਤ ਦਾ ਬਹੁਤ ਵੱਡਾ ਫੈਨ ਹੈਗਾ, ਜੋ ਉਹ ਪੰਜਾਬ ਦੀ ਗੱਲ ਕਰਦੇ ਨੇ ਜਾਂ ਜੋ ਸ਼ਬਦਾਂ ਦੀ ਚੋਣ ਕਰਦੇ ਨੇ, ਅਤੇ ਜਿਹੜਾ ਸ਼ਬਦਾਂ ਦਾ ਐਡਾ ਵੱਡਾ ਖੁਦ ਜਾਦੂਗਰ ਹੋਵੇ, ਉਹਦੇ ਸਾਹਮਣੇ ਹਲਕੇ ਸ਼ਬਦ ਬੋਲਣੇ, ਹਲਕੇ ਸ਼ਬਦ ਲਿਖਣੇ ਤਾਂ ਔਰ ਬੇਫਾਲਤੂ ਦੀ ਚੀਜ਼ ਲਿਖਣੀ, ਇਹਦਾ ਮੈਨੂੰ ਪਹਿਲੇ ਦਿਨ ਤੋਂ ਧਿਆਨ ਸੀਗਾ।
ਹੂੰ। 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 ਬਿਲਕੁਲ। ਜੀ ਜੀ। ਹੂੰ। ਹੂੰ। ਹੂੰ।
ਉਸ ਤੋਂ ਵੀ ਉੱਪਰ ਜਿਹੜੇ ਡਾਇਰੈਕਟਰ ਸਾਹਿਬ ਨਾਲ ਮੈਂ ਕੰਮ ਕਰ ਰਿਹਾ, ਅਮਿਤੋਜ ਭਾਜੀ, ਕਿਉਂਕਿ ਉਹਨਾਂ ਨੇ ਸਟੋਰੀ ਸਕਰੀਨ ਪਲੇ ਉਹਨਾਂ ਦਾ ਸੀਗਾ, ਅਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਗੁਰਪ੍ਰੀਤ ਇੱਦਾਂ ਦਾ ਲਿਖਣਾ, ਔਰ ਉਹਨਾਂ ਨਾਲ ਮੈਂ ਪਹਿਲਾਂ ਇਹ ਕੰਮ ਕਰ ਚੁੱਕਿਆ ਸੀਗਾ, ਤਾਂ ਮੈਨੂੰ ਇਹ ਪਤਾ ਸੀ ਵੀ ਇਸ ਵੇਲੇ ਦੋ ਦੋ ਮਾਨ ਇਕੱਠੇ ਨੇ, ਠੀਕ ਹੈ, ਮਾਨ ਤਾਂ ਇੱਕ ਨਹੀਂ ਹੁੰਦਾ, ਇੱਥੇ ਦੋ ਮਾਨ ਨੇ, ਠੀਕ ਹੈ ਜੀ, ਔਰ ਦੋਨੋਂ ਆਪਣੇ ਫਨ ਦੇ ਮਾਹਿਰ ਨੇਗੇ, ਠੀਕ ਹੈ ਜੀ।
ਹੂੰ। ਓਕੇ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਦੋ ਮਾਨ ਨੇ। ਹੂੰ। ਹੂੰ।
ਅਮਿਤੋਜ ਭਾਜੀ ਹੋਰਾਂ ਦੇ ਨਾਲ ਮੈਂ ਜਦੋਂ ਕੰਮ ਕਰਦਾ ਸੀ, ਮੈਨੂੰ ਪਤਾ ਸੀ ਵੀ ਉਹਨਾਂ ਦਾ ਕੈਲੀਬਰ ਬਹੁਤ ਅਲੱਗ ਤਰ੍ਹਾਂ ਦਾ ਇੱਕ ਸਿਨੇਮਾ ਉਹ ਬਣਾਉਂਦੇ ਨੇ ਅਤੇ ਉਹ ਬਹੁਤ ਪਰਫੈਕਸ਼ਨ ਦੇ ਨਾਲ ਕੰਮ ਕਰਦੇ ਨੇ।
ਹੂੰ ਹੂੰ ਹੂੰ। ਬਿਲਕੁਲ।
ਅਤੇ ਫਿਰ ਬੱਬੂ ਭਾਜੀ ਹੋਰਾਂ ਦਾ ਵੀ ਪਤਾ ਸੀ ਵੀ, ਪਰ ਤੁਸੀਂ ਮੰਨੋਗੇ ਨਹੀਂ ਗੇ ਕਿ ਇੱਕ ਵੀ ਡਾਇਲੋਗ ਫਿਲਮ ਦਾ ਚੇਂਜ ਨਹੀਂ ਹੋਇਆ।
ਹੂੰ। ਹੂੰ।
ਜੋ ਲਿਖਿਆ ਬੱਬੂ ਭਾਜੀ ਨੇ ਐਜ਼ it ਹੂਬਹੂ ਉਹੀ ਬੋਲਿਆ। ਮੈਨੂੰ ਲੱਗਦਾ ਨੁਕਤਾ ਮਾਤਰਾ ਵੀ ਕਿਤੇ ਨਹੀਂ ਲਾਉਂਦੇ ਸੀ। ਜੇ ਕੋਈ ਉਹਨੂੰ ਲੱਗਦਾ ਹੁੰਦਾ ਸੀ ਤੇ ਉਹ ਵੀ ਇੰਨੀ ਹਲੀਮੀ ਦੇ ਨਾਲ, ਅਦਬ ਦੇ ਨਾਲ ਆ ਕੇ ਉਹਨਾਂ ਨੇ ਪੁੱਛਣਾ ਕਿ ਇੱਦਾਂ ਹੋ ਸਕਦਾ।
ਹੂੰ ਹੂੰ ਹੂੰ। ਹੂੰ।
ਉਹ ਮੈਨੂੰ ਲੱਗਦਾ ਉਹ ਵੀ ਇੱਕ ਅੱਧੀ ਵਾਰ ਹੀ ਥਰੂ ਆਊਟ ਫਿਲਮ ਦੇ ਚਾਂਸ ਹੋਇਆ ਹੋਊਗਾ, ਨਹੀਂ ਉਹ ਵੀ ਨਹੀਂ ਹੋਇਆ ਸੀਗਾ। ਉਹਨਾਂ ਨੇ ਇੰਨੀ ਸ਼ਿੱਦਤ ਦੇ ਨਾਲ ਔਰ ਡਾਇਲੋਗਸ ਉਹਨਾਂ ਨੇ ਬੋਲੇ ਨੇਗੇ, ਔਰ ਜੋ ਤੁਸੀਂ ਟ੍ਰੇਲਰ 'ਚ ਦੇਖ ਹੀ ਰਹੇ ਹੋਗੇ ਜਿਸ ਸਟਾਈਲ ਦੇ ਵਿੱਚ ਚਾਹੀਦੇ ਸੀ, ਉਹਨਾਂ ਨੇ ਚੱਬ ਕੇ ਨਜ਼ਾਰਾ ਲਿਆ ਤਾ।
ਹੂੰ। ਬਿਲਕੁਲ ਬਿਲਕੁਲ। ਹੂੰ।
ਮਤਲਬ ਬਹੁਤ ਖੁਸ਼ੀ ਹੁੰਦੀ ਹੈਗੀ ਵੀ ਇਹ ਉਹ ਤਾਂ ਹੱਸਦੇ ਹੁੰਦੇ ਨੇ ਕਿ ਵੀ ਜਦੋਂ ਸਾਹਮਣੇ ਬੰਦਾ ਕੋਈ ਇੱਦਾਂ ਕੰਮ ਕਰਵਾਉਣ ਵਾਲਾ ਹੋਵੇ, ਤਾਂ ਮੈਨੂੰ ਲੱਗਦਾ ਮੈਂ ਉਹਨਾਂ ਬਾਰੇ ਔਨ ਕੈਮਰਾ ਹੀ ਗੱਲ ਕਹਿ ਸਕਦਾ ਕਿ ਵੀ ਉਹ ਇੱਦਾਂ ਦੇ ਇੱਕੋ ਐਕਟਰ ਨੇਗੇ ਜਿਹੜੇ ਡਾਇਰੈਕਟਰਸ ਐਕਟਰ ਨੇ।
ਹੂੰ। ਹੂੰ। ਹੂੰ।
ਡਾਇਰੈਕਟਰ ਦਾ ਐਕਟਰ ਹੋਣਾ ਬਹੁਤ ਰੇਅਰ ਹੁੰਦਾ, Babbu Mann ਉਹ ਨੇਗੇ, ਪਰ ਬਸ਼ਰਤੇ ਉਹਨਾਂ ਨੂੰ ਡਾਇਰੈਕਟਰ ਮਿਲੇ।
ਹੂੰ। ਬਿਲਕੁਲ। ਹੂੰ।
ਜੇ ਉਹਨਾਂ ਨੂੰ ਮਤਲਬ ਕੋਈ ਗੱਲਾਂ ਵਾਲਾ ਬੰਦਾ ਉਹਨਾਂ ਨੂੰ ਨਹੀਂ ਚਾਰ ਸਕਦਾ, ਫਿਰ ਉਹਨਾਂ ਦਾ ਬਾਰਾਂ ਸੱਤਵੇਂ ਅਸਮਾਨ 'ਤੇ ਚੜ੍ਹ ਜਾਂਦਾ।
ਹਾਂ, ਮੈਂ ਉਹੀ ਉਹੀ ਇੱਥੇ ਗੱਲ ਤੇ ਆਉਣਾ ਹਨਾ।
ਹਾਂ, ਇਹ ਉਹ ਡਾਇਰੈਕਟਰ ਦੇ ਐਕਟਰ ਨੇਗੇ ਤੇ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਮੇਰਾ ਜੋ ਡਾਇਰੈਕਟਰ ਆ ਉਸ ਨੂੰ ਆਪਣਾ ਕੰਮ ਬਹੁਤ ਇਮਾਨਦਾਰੀ ਦੇ ਨਾਲ ਕਰਨਾ ਆਉਂਦਾ ਤੇ ਉਹਦੇ ਮਾਸਟਰ ਨੇ, ਤਾਂ ਉਹ ਆ ਕੇ ਕਹਿੰਦੇ ਸੀਗੇ ਸਰ ਦੱਸੋ ਕੀ ਆ ਜੀ, ਔਰ ਮਤਲਬ ਇੱਕ ਦਿਨ ਵੀ ਇੱਕ ਪਲ ਵੀ ਪ੍ਰੋਬਲਮ ਨਹੀਂ ਆਈ।
ਹੂੰ ਹੂੰ ਤੇ ਬਈ ਮੈਂ ਉਹੀ ਕਹਾਂ, ਜਦੋਂ ਡਾਇਲੋਗ ਲਿਖਦੇ ਸੀ ਹਨਾ, ਮਨ ਦੇ ਵਿੱਚ ਕੀ ਆਉਂਦਾ ਸੀ ਉਦੋਂ ਹਨਾ, ਵੀ Babbu Mann ਸਾਹਿਬ ਨੂੰ ਜਿਹੜੇ ਕਿ ਤੁਸੀਂ ਡਾਇਲੋਗ ਦੇਣੇ ਹਨ, ਉਹਨਾਂ ਨੇ ਬੋਲਣੇ ਆ, ਮਨ ਦੇ ਵਿੱਚ ਕੀ ਸੀ ਉਸ ਸਮੇਂ ਜਦੋਂ ਚੱਲ ਰਹੇ ਤੁਹਾਡੇ?
ਦੇਖੋ, ਇੱਕ ਐਕਸਾਈਟਮੈਂਟ ਸੀ ਕਿ ਇਹ ਅਲੱਗ ਤਰ੍ਹਾਂ ਦਾ ਅਹਿਸਾਸ ਹੁੰਦਾ ਕਿ ਯਾਰ ਕਿ ਵੀ ਬੱਬੂ ਭਾਜੀ ਡਾਇਲੋਗ ਬੋਲਣਗੇ।
ਹੂੰ ਹੂੰ
ਅੱਜ ਸਵੇਰੇ ਜਦੋਂ ਟ੍ਰੇਲਰ ਰਿਲੀਜ਼ ਹੋਇਆ, ਤੁਸੀਂ ਮੰਨੋਗੇ ਨਹੀਂ, ਸਭ ਤੋਂ ਪਹਿਲੀ ਕਾਲ ਮੈਨੂੰ ਬੱਬੂ ਭਾਜੀ ਦੀ ਆਈ ਸੀ, ਕਿਉਂਕਿ ਟ੍ਰੇਲਰ ਥੀਏਟਰਾਂ 'ਚ ਕੱਲ੍ਹ ਰਿਲੀਜ਼ ਹੋ ਚੁੱਕਿਆ ਸੀਗਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਸਵੇਰੇ ਅੱਠ ਵੱਜ ਕੇ ਵੀਹ ਮਿੰਟ 'ਤੇ ਮੈਨੂੰ Babbu Mann ਭਾਜੀ ਦੀ ਕਾਲ ਆਈ ਅਤੇ ਉਹਨਾਂ ਨੇ ਕਿਹਾ ਅ ਸ਼ੇਰਾ, ਅਤੇ ਪਹਿਲਾ ਡਾਇਲੋਗ ਸੀ ਆਏਗਾ ਗੋਡਿਆਂ 'ਤੇ ਅਤੇ ਜਾਵੇਂਗਾ ਮੋਢਿਆਂ 'ਤੇ।
ਹੂੰ ਹੂੰ ਅੱਛਾ।
ਇੰਨਾ ਮਤਲਬ ਦਿਨ ਬਣਾਤਾ ਜਦੋਂ ਉਹਨਾਂ ਨੇ ਸਵੇਰੇ ਇਸ ਤਰੀਕੇ ਨਾਲ ਬੋਲਿਆ, ਕਿਉਂਕਿ ਉਹ ਟ੍ਰੇਲਰ ਦੇ ਵਿੱਚ ਡਾਇਲੋਗ ਹੈ।
ਹੈਂ। ਹੂੰ
ਠੀਕ ਹੈ ਜੀ, ਅਤੇ ਔਰ ਉਹਨਾਂ ਨੇ ਜਿੰਨੇ ਸਵਾਦ ਨਾਲ ਉਹ ਬੋਲਿਆ ਹੋਇਆ, ਅਤੇ ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾ ਜੀ, ਆਏਗਾ ਗੋਡਿਆਂ 'ਤੇ ਜਾਏਗਾ ਮੋਢਿਆਂ 'ਤੇ।
ਹੂੰ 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 ਅੱਛਾ।
ਮਤਲਬ ਜਦੋਂ ਉਹ ਇੱਦਾਂ ਬੋਲਿਆ ਤਾਂ ਮੇਰਾ ਦਿਨ ਬਣ ਗਿਆ ਯਾਰ। ਮੈਨੂੰ ਹੋਰ ਕੀ ਇਸ ਤੋਂ ਵੱਡੀ ਖੁਸ਼ੀ ਹੁੰਦੀ ਹੈ ਵੀ ਜਿੰਨਾ ਜਿਹੜੇ ਤੁਹਾਡੇ ਆਈਡਲ ਹੋਣ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਜਵਾਨ ਹੋਏ ਹੋ।
ਹੂੰ ਬਿਲਕੁਲ, ਇਹ ਸਭ ਤੋਂ ਵੱਡੀ ਗੱਲ ਆ ਵੀ ਆਪਾਂ ਬਚਪਨ ਤੋਂ ਹਨਾ ਸੁਣਦੇ ਆਉਂਦੇ ਸੀਗੇ ਤੇ ਅੱਜ ਉਹਨਾਂ ਲਈ ਕੰਮ ਕਰ ਰਹੇ, ਦਿਲ ਨੂੰ ਇੱਕ ਵੱਖਰਾ ਜਿਹਾ ਸਕੂਨ ਮਿਲਦਾ ਹਨਾ ਉਸ ਨੂੰ ਲੈ ਕੇ।
ਅਸੀਂ ਤਾਂ ਉਹਨਾਂ ਦੇ ਮਤਲਬ ਬਿਲਕੁਲ ਆ ਜੀ, ਅਸੀਂ ਤਾਂ ਉਹ ਮੈਨੂੰ ਲੱਗਦਾ ਜਦੋਂ ਉਹਨਾਂ ਦੀ ਪਹਿਲੀ ਐਲਬਮ ਆਈ ਸੀਗੀ ਉੱਨੀ ਸੌ ਨੜਿਨਵੇਂ ਦੇ ਵਿੱਚ, ਮੈਂ ਉਦੋਂ ਅੱਠਵੀਂ ਕਲਾਸ 'ਚ ਪੜ੍ਹਦਾ ਸੀਗਾ।
ਹੂੰ ਹੂੰ ਹਾਂ
ਅਸੀਂ ਤਾਂ ਉਹਨਾਂ ਦੇ ਬੱਚਿਆਂ ਬਰਾਬਰ ਆਂਗੇ ਹੈ ਨਾ ਕਿ ਕਿ ਔਰ ਉਹ ਸਾਨੂੰ ਇੱਦਾਂ ਹਮੇਸ਼ਾ ਸ਼ੇਰਾ ਜਾਂ ਛੋਟੇ ਭਾਈ ਜਾਂ ਇੰਨਾ ਐਨੀ ਹਲੀਮੀ ਨਾਲ ਇੰਨਾ ਪਿਆਰ ਕਰਦੇ ਹੈਗੇ, ਤਾਂ ਫਿਰ ਉਸ ਤੋਂ ਵੱਧ ਹੋਰ ਤੁਹਾਨੂੰ ਕੀ ਚਾਹੀਦਾ ਹੁੰਦਾ ਗਾ ਵੀ ਹੈ ਨਾ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ। ਹੂੰ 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 ਬਿਲਕੁਲ। ਜੇ ਮੈਂ ਤੁਹਾਡੇ ਕੰਮ ਦੀ ਗੱਲ ਕਰਾਂ ਹਨਾ, ਤੁਸੀਂ ਪਹਿਲੀ ਵਾਰ ਬੱਬੂ Babbu Mann ਸਾਹਿਬ ਨਾਲ ਜਿਹੜਾ ਕਿ ਕੰਮ ਕੀਤਾ ਹਨਾ, ਕਿਵੇਂ ਦਾ ਲੱਗਿਆ ਸੁਭਾਅ?
ਜੀ,
ਕਿਉਂਕਿ ਅਕਸਰ ਕਹਿੰਦੇ ਲੋਕ ਵੀ ਕਿ ਗੁੱਸੇਖੋਰ ਸੁਭਾਅ ਉਹਨਾਂ ਦਾ, ਤੇ ਤੁਸੀਂ ਕੀ ਕਹੋਗੇ? ਕਿਉਂਕਿ ਅਕਸਰ ਲੋਕ ਕਹਿੰਦੇ ਨੇ ਇਹ ਚੀਜ਼ਾਂ ਬਾਰੇ ਵੀ ਜੇ ਡਾਇਲੋਗ ਤੁਸੀਂ ਲਿਖੇ ਸੀਗੇ ਤਾਂ ਟੋਕ ਟੋਕਦੇ ਬਹੁਤ ਨੇ ਚੀਜ਼ਾਂ ਸਿੱਧੇ ਕਹਿ ਦਿੰਦੇ ਵੀ ਇਹ ਚੀਜ਼ ਗਲਤ ਹੈ ਤਾਂ ਗਲਤ ਆ ਹਨਾ। ਤੁਹਾਡਾ ਸਫ਼ਰ ਕਿਵੇਂ ਰਿਹਾ ਉਸ ਬਾਰੇ ਹਨਾ? Babbu Mann ਸਾਹਿਬ ਨਾਲ ਤੁਸੀਂ ਸੈੱਟ 'ਤੇ ਰਹੇ ਹੋ, ਉਸ ਥੋੜ੍ਹੇ ਪ- ਪਲ ਦੱਸੋ ਸਾਨੂੰ ਮਾੜੇ।
ਮੈਂ ਤੁਹਾਨੂੰ ਸੱਚੀ ਇਮਾਨਦਾਰੀ ਦੇ ਨਾਲ ਕਹਿਣਾ ਗਾ, ਬਿਲਕੁਲ ਦਿਲ ਤੋਂ, ਇੱਕ ਵੀ ਡਾਇਲੋਗ, ਮੈਨੂੰ ਲੱਗਦਾ ਡਾਇਲੋਗ ਦਾ ਅੱਧਾ ਅੱਖਰ ਵੀ ਨਹੀਂ ਹੋਵੇਗਾ ਜੋ ਬਦਲਿਆ ਗਿਆ ਗਾ।
ਹੂੰ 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 ਹੂੰ
ਇਹ ਮੈਂ ਔਨ ਰਿਕਾਰਡ ਕਹਿਣਾ, ਜੋ ਸਕ੍ਰਿਪਟ ਦੇ ਵਿੱਚ ਆ, ਮੈਂ ਤੁਹਾਨੂੰ ਸਕ੍ਰਿਪਟ ਦਿਖਾ ਸਕਦਾ, ਹੂ ਬਹੂ ਉਹੀ ਬੋਲਿਆ।
ਹੂੰ
ਕਿਉਂ? ਕਿਉਂਕਿ ਉਹਨਾਂ ਨੂੰ ਮੇਰੇ ਨਾਲੋਂ ਪਹਿਲਾਂ ਤਾਂ ਡਾਇਰੈਕਟਰ ਜੋ ਹੁੰਦੇ ਨੇਗੇ ਅਮਿਤੋਜ ਮਾਨ ਭਾਜੀ, ਉਹਨਾਂ 'ਤੇ ਭਰੋਸਾ ਸੀਗਾ, ਕਿਉਂਕਿ ਉਹਨਾਂ ਦੇ ਨਾਲ ਉਹਨਾਂ ਨੇ ਹਵਾਏਂ ਫਿਲਮ ਕੀਤੀ ਆ।
ਹੂੰ ਬਿਲਕੁਲ।
ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਸੀ ਵੀ ਅਮਿਤੋਜ ਭਾਜੀ ਦੇ ਨਾਲ ਉਹੀ ਬੰਦਾ ਕੰਮ ਕਰੂਗਾ ਜੋ ਉਸ ਕਾਬਲ ਹੋਵੇਗਾ, ਕਿਉਂਕਿ ਅਮਿਤੋਜ ਭਾਜੀ ਕਿਸੇ ਦੇ ਨਾਲ ਕੰਮ ਨਹੀਂ ਕਰਦੇ, ਉਹ ਵੀ ਬਹੁਤ ਚੂਜ਼ੀ ਨੇਗੇ, ਸਿਲੈਕਟਿਵ ਨੇਗੇ।
ਬਿਲਕੁਲ। ਹੂੰ ਹੂੰ ਹੂੰ
ਉਹ ਵੀ ਕਦੇ ਵੀ ਕਹਿ ਦਿੰਦੇ ਨੇ ਕਿ ਮੇਰੇ ਕੋਲੇ ਕੰਮ ਕਰਨ ਦੀ ਐਕਟਿੰਗ ਨਹੀਂ ਕਰਨੀ, ਜੇ ਕੰਮ ਆਉਂਦਾ ਤਾਂ ਹੀ ਕਰੋ।
ਹੂੰ ਤਾਂ ਹੀ ਕਰੋ।
ਮੈਂ ਉਹਨਾਂ ਨਾਲ ਇੱਕ ਕੰਮ ਕੀਤਾ ਸੀਗਾ ਜਿਸ ਦੇ ਬਿਹਾਫ 'ਤੇ ਉਹਨਾਂ ਨੇ, ਅਮਿਤੋਜ ਭਾਜੀ ਨੇ ਮੈਨੂੰ ਐਡਾ ਮੌਕਾ ਦਿੱਤਾ ਇਹਦੇ ਡਾਇਲੋਗ ਲਿਖਣ ਵਾਸਤੇ, ਤਾਂ ਫਿਰ ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਬੈਸਟ ਕਰਾਂ।
ਹੂੰ ਹੂੰ ਹੂੰ
ਅਤੇ ਅਸੀਂ ਇਹਦੇ ਪੰਦਰਾਂ ਸੋਲਾਂ ਡਰਾਫਟ ਬਣਾਏ ਨੇਗੇ, ਸਕ੍ਰਿਪਟ ਦੇ, ਡਾਇਲੋਗਸ ਦੇ, ਤਾਂ ਉਹ ਇਸੇ ਕਰਕੇ ਬਣਾਏ ਨੇ ਵੀ ਬਿਲਕੁਲ ਪਰਫੈਕਟ ਚੀਜ਼ ਅਸੀਂ ਲੈ ਕੇ ਜਾਈਏ।
ਹੂੰ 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 ਹੂੰ
ਅਤੇ ਸੈੱਟ 'ਤੇ ਜਾ ਕੇ ਬੱਬੂ ਭਾਜੀ ਹੋਰਾਂ ਦੇ ਬਾਰੇ ਜਿੱਦਾਂ ਕਿਹਾ ਜਾਂਦਾ ਕਿ ਗੁੱਸੇ ਆਪ ਵਾਲੇ ਨੇਗੇ, ਮੈਂ ਹਮੇਸ਼ਾ ਹੀ ਕਹਿਣਾ ਯਾਰ ਕਿ ਮੈਂ ਮੈਂ ਨਹੀਂ ਕਹਿ ਸਕਦਾ ਕਿ ਮੰਨ ਕੇ ਚੱਲੋ, ਕਿਉਂਕਿ ਮੇਰੇ ਨਾਲ ਉਹਨਾਂ ਉਹ ਇੰਨਾ ਪਿਆਰ ਦੇ ਨਾਲ, ਇੰਨੇ ਅਦਬ ਦੇ ਨਾਲ, ਸਤਿਕਾਰ ਦੇ ਨਾਲ, ਰਿਸਪੈਕਟ ਦੇ ਨਾਲ, ਜਦ ਕਿ ਮੈਂ ਤਾਂ ਛੋਟਾ ਗਾ ਉਹਨਾਂ ਤੋਂ ਉਮਰ 'ਚ ਵੀ, ਕੰਮ 'ਚ ਵੀ, ਹਰ ਚੀਜ਼ 'ਚ।
ਹੂੰ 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 ਬਿਲਕੁਲ। ਹੂੰ
ਉਹਨਾਂ ਨੇ ਤਾਂ ਇੱਦਾਂ ਸਾਨੂੰ ਉਂਗਲ ਫੜ ਕੇ ਤੋਰਿਆ ਵੈਨਿਟੀ ਦੇ ਵਿੱਚ ਸਾਨੂੰ, ਮੈਂ ਅਤੇ ਮੁੰਡਾ ਜਿਹੜਾ ਕੁੱਕਰ ਸੀਗਾ, ਮੈਂ ਪਹਿਲਾਂ ਵੀ ਇੰਟਰਵਿਊ 'ਚ ਦੱਸਿਆ ਸੀਗਾ ਸਾਨੂੰ, ਅਸੀਂ ਇੱਕ ਅਲੱਗ ਵੈਨਿਟੀ ਦੇ ਵਿੱਚ ਹੁੰਦੇ ਸੀਗੇ।
ਹੂੰ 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 ਜੀ ਜੀ ਜੀ।
ਪਹਿਲੇ ਦਿਨ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਆ ਕੇ ਮੇਰੀ ਵੈਨਿਟੀ 'ਚ ਬੈਠ ਕੇ ਖਾਣਾ ਖਾਣਾ ਤੁਸੀਂ ਨੇ।
ਹੂੰ
ਇਹ Babbu Mann ਸਾਹਿਬ ਜੋ ਐਡੇ ਵੱਡੇ ਸਟਾਰ, ਠੀਕ ਹੈ, ਉਹ ਇਹ ਗੱਲ ਕਹਿ ਰਹੇ ਨੇਗੇ,
ਮਤਲਬ ਕਿ ਮ- ਮਿਲ ਕੇ ਪਤਾ ਲੱਗਦਾ, ਸਿੱਧੀ ਜਿਹੀ ਗੱਲ ਕਹਾਂ।
ਮਿਲ ਕੇ ਪਤਾ ਲੱਗਦਾ।
ਹੂੰ
ਉਹ ਇੱਜ਼ਤ ਹਮੇਸ਼ਾ ਉਹਨਾਂ ਦੀ ਕਰਦੇ ਨੇ ਜਿਹੜੇ ਆਪਦੇ ਕੰਮ ਨੂੰ ਸਿੰਸੀਅਰਲੀ ਪਿਆਰ ਕਰਦੇ ਨੇ।
ਹੂੰ
ਕੋਈ ਵੀ ਕੰਮ ਕਰਦਾ ਬੰਦਾ, ਜੇ ਤੁਸੀਂ ਮੰਨ ਕੇ ਚੱਲੋ ਕਿ ਵੀ ਇੰਟਰਵਿਊ ਲੈ ਰਹੇ ਹੋ, ਜੇ ਤਾਂ ਤੁਸੀਂ ਉਹਨਾਂ ਨਾਲ ਬਹੁਤ ਜੈਨੂਅਨਲੀ, ਥੋਰੋਲੀ ਗੱਲਬਾਤ ਕਰੋਗੇ, ਉਹ ਤੁਹਾਡੇ ਨਾਲ ਗੱਲ ਕਰਨਗੇ।
ਹੂੰ ਹੂੰ
ਉਹ ਸਾਹਮਣੇ ਵਾਲੇ ਬੰਦੇ ਨੂੰ ਬਹੁਤ ਛੇਤੀ ਪਰਖ ਲੈਂਦੇ ਨੇ, ਉਹਨਾਂ ਦੀ ਅਰਖ ਬਹੁਤ ਪਾਰਖੂ ਆ ਵੀ ਇਹ ਬੰਦਾ ਗੱਲਾਂ ਹੀ ਵਾਲਾ ਜਾਂ ਇਹਨੂੰ ਕੰਮ ਆਉਂਦਾ ਗਾ।
ਉਹ ਹਾਂ ਕਿ ਹੂੰ ਹੂੰ
ਗੱਲਾਂ ਵਾਲਾ ਬੰਦਾ ਉਹਨਾਂ ਦੇ ਕੋਲੇ ਖੜ੍ਹ ਨਹੀਂ ਸਕਦਾ, ਖੱਚ ਉਹ ਜਿੱਦਾਂ ਕਹਿੰਦੇ ਨੇ ਕਿ ਦੂਰ ਰਹੋ ਹੈ ਨਾ ਮੀਡੀਆ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ।
ਉਹ ਉਹ ਜਿਹੜਾ ਬੰਦਾ ਕੰਮ ਕਰਦਾ, ਜਿਹੜਾ ਆਪਦੇ ਕੰਮ ਨੂੰ ਪਿਆਰ ਕਰਦਾ, ਦੂਜੇ ਨੂੰ ਇੱਜ਼ਤ ਦੇਣੀ ਜਾਣਦਾ, ਉਹਨਾਂ ਦੇ ਲਈ ਤਾਂ ਉਹ ਜਾਨ ਵਾਰਦੇ ਨੇ ਜੀ, ਸਾਡੇ ਲਈ ਤਾਂ ਉਹ ਜਾਨ ਵਾਰਦੇ ਨੇ ਜੀ।
ਹੂੰ ਹੂੰ ਤੇ ਤੁਹਾਡਾ ਕੋਈ ਸੀਨ ਵੀ ਫਿਲਮ ਦੇ ਵਿੱਚ ਇਸ ਵਾਰ?
ਹਾਂ, ਮੇਰਾ ਤੁਸੀਂ ਲੱਕੀਲੀ ਕਹ ਲਓ, ਮੇਰਾ ਕਰੈਕਟਰ ਸਾਰੀ ਫਿਲਮ ਦੇ ਵਿੱਚ Babbu Mann ਭਾਜੀ ਨਾਲ ਹੈਗਾ।
ਹੂੰ ਅੱਛਾ, ਨਾਲ ਹੀ ਹੈ ਮਤਲਬ।
ਹਾਂ, ਮੈਂ, ਨਰੈਣਾ ਬਾਈ ਤੇ ਸੁੱਚਾ ਬਾਈ, ਅਸੀਂ ਤਿੰਨੇ ਅਸੀਂ ਇੱਕ ਪਾਸੇ ਆਂਗੇ, ਠੀਕ ਹੈ, ਜਿੱਧਰ ਤੇ ਘੁੱਕਰ ਤੇ ਭਾਗ ਹੋਰੀ ਇੱਕ ਪਾਸੇ ਨੇਗੇ, ਉਹਨਾਂ ਦੀ ਧਿਰ ਅਲੱਗ ਆ।
ਹੂੰ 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 ਹੂੰ
ਮੈਂ ਥਰੂ ਆਊਟ ਬੱਬੂ ਭਾਜੀ ਦੇ ਨਾਲ ਹੀ ਸਕਰੀਨ ਸ਼ੇਅਰ ਕੀਤੀ ਤੇ ਮੈਨੂੰ ਤਾਂ ਹੋਰ ਵੀ ਜ਼ਿਆਦਾ ਖੁਸ਼ੀ ਹੁੰਦੀ ਸੀ ਉਹਨਾਂ ਨਾਲ ਟਾਈਮ ਸਪੈਂਡ ਕਰਨ ਦੀ।
ਹੂੰ ਬਿਲਕੁਲ।
ਬਹੁਤ
ਤੇ ਮੈਂ ਬਾਈ ਅ, ਗੱਲ ਕਰਾਂਗੇ ਹੈ ਨਾ ਸੁੱਚਾ ਸੂਰਮੇ ਸਟੋਰੀ ਆ।
ਜੀ।
ਪਹਿਲਾਂ ਮੈਂ ਕਹਿੰਦਾ ਤੁਹਾਨੂੰ ਪੜ੍ਹਨੀ ਪਈ ਹੋਣੀ ਪੂਰੀ ਵੀ ਸੁੱਚਾ ਸੂਰਮਾ ਕੌਣ ਸੀ, ਕਿੱਦਾਂ ਮਤਲਬ ਡਾਇਲੋਗ ਹੈ ਨਾ, ਉਹ ਚੀਜ਼ਾਂ ਬਾਰੇ ਉਹ ਤੁਹਾਡਾ ਨਾਲ ਦਰਸ਼ਕਾਂ ਨੇ ਸ- ਅ, ਪਲ ਜਿਹੜੇ ਸਾਂਝੇ ਕਰਿਓ ਜ਼ਰੂਰ।
ਇੱਕ ਤਾਂ ਦੇਖੋ ਮੇਰੀ ਜਿਹੜੀ ਬੈਕਗਰਾਊਂਡ ਹੈਗੀ ਉਹ ਖੁਦ ਮਾਲਵੇ ਦੀ ਆ।
ਹੂੰ ਹੂੰ
ਮੇਰੇ ਪਿੰਡ ਤੋਂ ਅੱਧੇ ਘੰਟੇ ਦੀ ਦੂਰੀ 'ਤੇ ਸੁੱਚਾ ਸੂਰਮਾ ਦਾ ਪਿੰਡ ਹੈਗਾ, ਠੀਕ ਆ।
ਓਕੇ।
ਸਾਡੇ ਬਜ਼ੁਰਗ ਦੱਸਦੇ ਨੇ ਸਾਡੇ ਪਿੰਡਾਂ ਵਿੱਚ ਦੀ ਨਿਕਲ ਕੇ ਸੁੱਚਾ ਸੂਰਮਾ ਜਾਂਦਾ ਹੁੰਦਾ ਸੀਗਾ।
ਹੂੰ ਹੂੰ
ਦੂਜਾ ਮੇਰੀ ਜਿਹੜੀ ਸਟੱਡੀ ਹੈਗੀ ਉਹ ਥੀਏਟਰ ਦੀ ਰਹੀ ਆ, ਮੈਂ ਪਲੇਜ਼ ਲਿਖੇ ਨੇਗੇ, ਰਾਈਟਿੰਗ ਮੈਨੂੰ ਕਰਨੀ ਆਉਂਦੀ ਸੀਗੀ ਅਤੇ ਮਾਲਵਾ ਔਰ ਹਿਸਟਰੀ ਮੇਰਾ ਸਬਜੈਕਟ ਫੇਵਰਟ ਰਿਹਾ।
ਹੂੰ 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 ਹੂੰ
ਦੂ ਔਰ ਦੂਸਰਾ ਇਹ ਗਾਥਾਵਾਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹੈਗੇ ਬਚਪਨ ਤੋਂ, ਸਾਨੂੰ ਇਹਨਾਂ ਚੀਜ਼ਾਂ ਬਾਰੇ ਬਹੁਤ ਹੱਦ ਤੱਕ ਪਤਾ ਸੀਗਾ।
ਹੂੰ ਬਿਲਕੁਲ।
ਤੋ ਉਹ ਚੀਜ਼ਾਂ ਨੇ ਸਾਰਿਆਂ ਨੇ ਹੈਲਪ ਕੀਤੀ ਹੈਗੀ ਕਿ ਕਿੱਦਾਂ ਸ਼ਬਦਾਂ ਦੀ ਚੋਣ ਕਰਨੀ ਆ, ਸਾਡੇ ਮਾਲਵੇ ਦੇ ਵਿੱਚ ਕਿਹੜੇ ਸ਼ਬਦ ਬੋਲੇ ਜਾਂਦੇ ਨੇਗੇ, ਉਸ ਵੇਲੇ ਕਿਹੜੇ ਬੋਲੇ ਜਾਂਦੇ ਸੀ।
ਹੂੰ ਹੂੰ
ਅੱਜ ਤੁਹਾਨੂੰ ਤੁਸੀਂ ਸ਼ਬਦ ਸੁਣੋਗੇ ਬਹੁਤ ਸਾਰੇ, ਤੁਸੀਂ ਲੱਗੋਗੇ ਅੱਛਾ ਇਹ ਕਿਹੜੇ ਸਮੇਂ ਦੀ ਬੋਲੀ ਬੋਲੀ ਜਾ ਰਹੀ ਹੈਗੀ।
ਹਾਂ।
ਔਰ ਮੈਂ ਇੱਕ ਵੀ ਕੋਸ਼ਿਸ਼ ਨਹੀਂ ਕੀਤੀ ਇੱਦਾਂ ਦੇ ਵਰਡ ਜਿਹੜਾ ਮੰਨ ਕੇ ਚੱਲੋ ਕਿ ਵੀ ਦੁਆਬੇ ਦਾ ਹੋਵੇ ਜਾਂ ਮਾਝੇ ਦਾ ਹੋਵੇ, ਮੈਨੂੰ ਲੱਗਿਆ ਸੀ ਉਹ ਡਾਇਲੈਕਟ ਹੈ ਜਿਹੜਾ ਏਰੀਆ, ਔਰ ਸਾਡੇ ਏਰੀਏ ਦੇ ਵਿੱਚ ਲੋਕ ਨੇ ਜਿਹੜੇ ਉਹ ਬਹੁਤ ਦਿਲ ਤੋਂ ਖੁੱਲ੍ਹੇ ਬੋਲਦੇ ਨੇ ਮਾਲਵੇ ਵਾਲੇ, ਉਹਨਾਂ ਦੇ ਸ਼ਬਦਾਂ ਦੇ ਵਿੱਚ ਬਹੁਤੀ ਚੋਣ ਨਹੀਂ ਹੁੰਦੀ, ਜੋ ਦਿਲ ਤੋਂ ਨਿਕਲਦਾ ਉਹ ਦਿਮਾਗ ਤੋਂ ਰੈਂਡਰ ਨਹੀਂ ਕਰਦੇ, ਉਹ ਸਿੱਧਾ ਜ਼ੁਬਾਨ 'ਤੇ ਹੀ ਆਉਂਦਾ।
ਹੂੰ ਬਿਲਕੁਲ। ਹੂੰ ਬਿਲਕੁਲ।
ਤਾਂ ਉਹ ਜਿੱਦਾਂ ਇਹਦੇ ਵਿੱਚ ਅਮਿਤੋਜ ਭਾਜੀ ਨੇ ਅੱਜ ਕੱਲ੍ਹ ਇੱਕ ਡਾਇਲੋਗ ਕਾਫੀ ਮੋਰਚਿਆਂ 'ਚ ਵੀ ਫੇਮਸ ਕੀਤਾ ਹੋਇਆ ਕਿ ਉਹ ਡਾਇਲੋਗ ਤਾਂ ਘੁੱਕਰ ਦਾ, ਕਿ ਘੁੱਕਰ ਮੱਲ ਬਾਰੇ ਇੱਕ ਗੱਲ ਬਹੁਤ ਮਸ਼ਹੂਰ ਆ ਕਿ ਅੱਵਲ ਤਾਂ ਮੈਂ ਕਿਸੇ ਪਾਸੇ ਤੁਰਦਾ ਨਹੀਂ, ਜੇ ਮੈਂ ਤੁਰ ਪਾਂ ਫਿਰ ਮੈਂ ਮੁੜਦਾ ਨਹੀਂ।
ਹੂੰ ਹੂੰ
ਉਹ ਅਮਿਤੋਜ ਭਾਜੀ ਅੱਜ ਕੱਲ੍ਹ ਉਹ 'ਚ ਮੋਰਚਿਆਂ 'ਚ ਚਲਾ ਰਹੇ ਨੇ ਵੀ ਇਹ ਪੰਜਾਬੀਆਂ ਦੀ ਵੀ ਫਿਤਰਤ ਆ ਵੀ ਅੱਵਲ ਤਾਂ ਕਿਸੇ ਪਾਸੇ ਤੁਰਦੇ ਨਹੀਂ, ਜੇ ਤੁਰ ਪੈਣ ਫਿਰ ਉਹ ਮੁੜਦੇ ਨਹੀਂ, ਫਿਰ ਫਤਿਹ ਕਰਕੇ ਮੁੜਦੇ ਨੇ।
ਬਿਲਕੁਲ। ਮੈਂ ਵੀਰੇ ਗੱਲ ਕਰਾਂ ਹੁਣ ਪੁਰਾਣੇ ਸਮੇਂ ਦੀ, ਹਨਾ, ਪੁਰਾਣਾ ਸਮਾਂ ਕੁਝ ਵੱਖਰਾ ਸੀ ਜੇ ਅੱਜ ਦੇ ਸਮੇਂ ਨਾਲ ਮੈਂ ਗੱਲ ਕਰਾਂ, ਹਨਾ, ਉਹ ਚੀਜ਼ਾਂ ਖਤਮ ਹੁੰਦੀ ਜਾ ਰਹੀਆਂ ਨੇ, ਹਨਾ, ਤੇ ਫਿਲਮ ਦੇ ਵਿੱਚ ਹੁਣ ਲੋਕਾਂ ਨੂੰ ਇਹ ਚੀਜ਼ ਦਿਖਾਈ ਜਾਵੇਗੀ, ਹਨਾ, ਉਸ ਬਾਰੇ ਕੀ ਕਹੋਗੇ ਫਿਰ ਇੱਥੇ?
ਦੇਖੋ, ਅਸਲ 'ਚ ਕੋਈ ਇੱਕ ਤਾਂ ਹੁੰਦਾ ਤੁਸੀਂ ਜ਼ਬਰਦਸਤੀ ਚੀਜ਼ਾਂ ਨੂੰ ਪਾ ਰਹੇ ਹੋ ਦਿਖਾਉਣ ਦੇ ਲਈ।
ਹੂੰ ਹੂੰ
ਇਹ ਕਹਾਣੀ ਅੱਜ ਤੋਂ ਇੱਕ ਸੌ ਵੀਹ ਸਾਲ ਪੁਰਾਣੀ ਆ, ਤਾਂ ਇੱਕ ਸੌ ਵੀਹ ਸਾਲ ਦਾ ਪੰਜਾਬ, ਪੁਰਾਣੇ ਪਿੰਡ ਤਾਂ ਦਿਖਾਉਣੇ ਹੀ ਪੈਣੇ ਸੀਗੇ, ਉਹ ਰਿਕੁਆਇਰਮੈਂਟ ਸੀਗੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਗੱਲ ਇਹ ਹੁੰਦੀ ਵੀ ਤੁਸੀਂ ਉਹ ਕਿੰਨੀ ਸੱਚਾਈ ਦੇ ਨਾਲ, ਕਿੰਨਾ ਇਮਾਨਦਾਰੀ ਦੇ ਨਾਲ, ਉਹ ਕਿੰਨਾ ਉਹਦੇ ਨੇੜੇ ਜਾ ਕੇ ਦਿਖਾਉਂਦੇ ਹੋਗੇ, ਇਹ ਤੁਹਾਡੀ ਕਾਬਲੀਅਤ ਹੁੰਦੀ ਆ, ਜਿਹਦੇ ਵਿੱਚ ਸਾਰੀ ਟੀਮ ਦਾ ਬਹੁਤ ਵੱਡਾ ਹੱਥ ਹੈਗਾ ਇੱਕ ਇੱਕ ਚੀਜ਼ ਦੇ ਉੱਪਰ, ਕਿ ਇੱਕ ਉਸ ਵੇਲੇ ਪੱਗਾਂ ਕਿਸ ਤਰੀਕੇ ਨਾਲ ਬੰਨੀ ਜਾਂਦੇ ਸੀਗੇ, ਟੌਰੇ ਛੱਡੇ ਜਾਂਦੇ ਸੀਗੇ, ਗਲਾਂ ਦੇ ਵਿੱਚ ਕੈਂਠੇ, ਗਾਨੀਆਂ, ਉਸ ਵੇਲੇ ਦੇ ਜਾਨਵਰ, ਸਾਡੇ ਏਰੀਏ ਦੇ ਵਿੱਚ ਊਠ ਜ਼ਿਆਦਾ ਹੁੰਦੇ ਸੀਗੇ, ਠੀਕ ਹੈ ਨਾ, ਬਲਦ ਹੁੰਦੇ ਸੀਗੇ, ਘਰਾਂ ਦੀ ਬਣਤਰ, ਹਰ ਚੀਜ਼ ਦੇ ਉੱਪਰ ਇੰਨਾ ਮਾਈਨਿਊਟਲੀ ਕੰਮ ਕੀਤਾ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਹੂੰ
ਤੁਸੀਂ ਫਿਲਮ ਦੇਖ ਕੇ ਕਹੋਗੇ ਵੀ ਅਸੀਂ ਇਸ ਫਿਲਮ ਤੋਂ ਪਹਿਲਾਂ ਇਸ ਤਰ੍ਹਾਂ ਦਾ ਪੰਜਾਬ, ਕਿਉਂਕਿ ਨਹੀਂ ਅਸੀਂ ਸੱਠ ਸੱਤਰ ਦੇ ਪੰਜਾਬ ਦਿਖਾਉਣੇ ਹੈਗੇ, ਅੱਜ ਤੋਂ ਇੱਕ ਸੌ ਵੀਹ ਤੀਹ ਸਾਲ ਪੁਰਾਣਾ ਪੰਜਾਬ ਆ, ਔਰ ਉਸ ਵੇਲੇ ਵੀ ਪੰਜਾਬ ਦੇ ਵਿੱਚ ਕੋਈ ਉਜਾੜਾ ਨਹੀਂ ਸੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਜਿੱਦਾਂ ਅਸੀਂ ਕੋਈ ਕੋਈ ਦਿਖਾਈਏ ਕਿ ਵੀ ਉਸ ਵੇਲੇ ਕੋਈ ਕਾਲ ਹੀ ਪਿਆ ਹੋਇਆ ਸੀ ਪੰਜਾਬ 'ਚ, ਉਸ ਵੇਲੇ ਵੀ ਵਿਆਹ ਸ਼ਾਦੀਆਂ, ਖੁੱਲ੍ਹੇ ਮੇਲੇ, ਛਿੰਝਾਂ, ਕਲਰ ਰੰਗ ਤਾਂ ਪੰਜਾਬ 'ਚ ਹਮੇਸ਼ਾ ਹੀ ਰਹੇ ਨੇ।
ਹੂੰ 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 ਬਿਲਕੁਲ ਬਿਲਕੁਲ, ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ, ਅਸੀਂ ਉਹ ਰੰਗ ਫੜਿਆ ਹੋਇਆ ਗਾ।
ਹੂੰ
ਪਰਿਵਾਰਕ ਫਿਲਮ ਹੈਗੀ, ਪਰਿਵਾਰ ਦੀਆਂ, ਪਰਿਵਾਰ ਨਾਲ ਤੁਸੀਂ ਆਪਣੀ ਭੈਣ ਦੇ ਨਾਲ, ਧੀ ਨਾਲ ਬੈਠ ਕੇ ਦੇਖ ਸਕਦੇ ਹੋ ਫਿਲਮ।
ਹੂੰ
ਔਰ ਬਲਵੀਰੋ ਦਾ ਜੋ ਕਰੈਕਟਰ ਸੀਗਾ, ਜੋ ਇੱਕ ਅਸੀਂ ਹਿਸਟਰੀ 'ਚ ਇੱਦਾਂ ਦਾ ਬਣਾ ਦਿੱਤਾ ਗਿਆ ਸੀਗਾ ਨੈਗੇਟਿਵ, ਇਹਦੇ ਵਿੱਚ ਨਾ ਬਲਵੀਰੋ ਦੇ ਪੁਆਇੰਟ ਆਫ View ਤੋਂ ਤੁਸੀਂ ਫਿਲਮ ਜ਼ਰੂਰ ਦੇਖੋ।
ਹੂੰ ਹੂੰ
ਮੈਂ ਦਰਸ਼ਕਾਂ ਨੂੰ ਅਪੀਲ ਕਰਾਂਗਾ, ਖਾਸ ਕਰਕੇ ਔਰਤਾਂ ਨੂੰ।
ਹੂੰ
ਉਹ ਟ੍ਰੇਲਰ 'ਚ ਇੱਕ ਡਾਇਲੋਗ ਵੀ ਆ ਕਿ ਜਿੱਦਣ ਔਰਤ ਨੂੰ ਬੋਲਣ ਦਾ ਹੱਕ ਮਿਲ ਗਿਆ ਨਾ, ਉਦੋਂ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਹੂੰ ਹਾਂ, ਇਹ ਵੀ ਇਹੀ ਸਹੀ ਗੱਲ ਹੈ।
ਆ ਜਿੱਦਾਂ ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਦੀ ਇੰਟਰਪ੍ਰੀਟੇਸ਼ਨ ਕੀਤੀ ਸੀ, ਇਹਦੇ ਵਿੱਚ ਉੱਦਾਂ ਦੀ ਇੰਟਰਪ੍ਰੀਟੇਸ਼ਨ ਹੈਗੀ ਵੀ ਬਲਵੀਰੋ ਦੇ ਐਂਗਲ ਤੋਂ, ਉਹ ਨਵੀਂ ਚੀਜ਼ ਹੈਗੀ।
ਹੂੰ ਇਹ ਮੈਂ ਕਿਹਾ ਜੇ ਟ੍ਰੇਲਰ ਹੈ ਦਿਲਚਸਪ ਹੈ ਨਾ ਪੂਰਾ, ਜਿਹੜੇ Babbu Mann ਸਾਹਿਬ ਨੇ ਉਹਨਾਂ ਦੇ ਤਿੰਨ ਹੀ ਡਾਇਲੋਗ ਨੇ, ਮੈਂ ਇਹ ਗੱਲ ਨੋਟ ਕੀਤੀ ਆਪਾਂ ਨੇ, ਹਨਾ, ਕਿ ਜਿਹੜੀ ਫਿਲਮ ਹੈ ਮੈਂ ਕਹਿੰਦਾ ਜਿਹੜੀ ਸਾਹਮਣੇ ਆਊਗੀ ਉਹ ਦਰਸ਼ਕ ਦੇਖ ਕੇ ਮੈਂ ਕਹਿੰਦਾ ਖੁਸ਼ ਬਹੁਤ ਹੋਣਗੇ ਇਹ ਚੀਜ਼ਾਂ ਲੈ ਕੇ।
ਫਿਲਮ ਦੇ ਵਿੱਚ ਬਹੁਤ ਡਾਇਲੋਗ ਨੇ, ਪਰ ਫਿਲਮ ਜੇ ਤੁਸੀਂ ਟ੍ਰੇਲਰ 'ਚ ਹੀ ਦਿਖਾਤੀ ਤਾਂ ਫਿਰ ਫਿਲਮ ਦੇਖਣ ਦਰਸ਼ਕ ਕਿੱਦਾਂ ਜਾਊਗਾ?
ਹੂੰ ਬਿਲਕੁਲ। ਹੂੰ
ਉਹ ਸਾਰਾ ਸਸਪੈਂਸ, ਉਹ ਰਹੱਸ ਫਿਲਮ 'ਚ ਹੈਗਾ।
ਹੂੰ
ਔਰ ਬੱਬੂ ਭਾਜੀ ਨੇ ਬਹੁਤ ਸ਼ਿੱਦਤ ਨਾਲ ਇੱਦਾਂ ਦੇ ਡਾਇਲੋਗ ਬੋਲੇ ਨੇ ਕਿ ਜਿਹੜੇ ਲੋਕ ਇੱਦਾਂ ਰੀਲਾਂ 'ਤੇ ਵਾਇਰਲ ਹੋਣਗੇ, ਜਿੱਦਾਂ ਅੱਜ ਸਵੇਰ ਤੋਂ ਇੱਕ ਸਭ ਤੋਂ ਜ਼ਿਆਦਾ ਡਾਇਲੋਗ ਵਾਇਰਲ ਹੋ ਰਿਹਾ ਕਿ ਜਦੋਂ ਘੁੱਕਰ ਆ ਕੇ ਕਹਿੰਦਾ ਕੱਲਾ ਹੀ ਆ ਗਿਆ, ਕਿੱਥੇ ਆ ਤੇਰੇ ਹਮਾਇਤੀ, ਤੇ ਉਹ ਕਹਿੰਦਾ ਸ਼ੇਰ ਤਾਂ ਕੱਲਾ ਹੀ ਹੁੰਦਾ ਘੁੱਕਰਾ।
ਹੂੰ ਹੂੰ
ਉਹ ਇੰਨਾ ਜ਼ਿਆਦਾ ਵਾਇਰਲ ਹੋ ਰਿਹਾ ਮੇਰੇ ਫੋਨ ਦੇ ਵਿੱਚ, ਮੈਨੂੰ ਲੱਗਦਾ ਘੱਟੋ ਘੱਟ ਪੰਜ ਸੌ ਤੋਂ ਹਜ਼ਾਰ ਲੋਕਾਂ ਨੇ ਉਹ ਕਲਿੱਪ ਭੇਜੇ ਜਿਸ ਸਟਾਈਲ ਦੇ ਵਿੱਚ ਬੋਲਿਆ ਹੋਇਆ ਹੈਗਾ।
ਹੂੰ
ਇੱਦਾਂ ਸ਼ੇਰ ਫਿਰ ਘੱਟ ਹੀ ਬੋਲਦੇ ਨੇ ਤੇ ਫਿਰ ਉਹਨਾਂ ਦੇ ਕੰਮ ਹੀ ਬੋਲਦੇ ਨੇ ਕੁਛ।
ਬਿਲਕੁਲ, ਹੁਣ ਫਿਲਮ ਆ ਰਹੀ ਹੈ, ਫਿਰ ਦਰਸ਼ਕਾਂ ਨੂੰ ਕੀ ਇੱਥੇ ਮੈਸੇਜ ਦਵੋਗੇ ਫਿਰ ਤੁਸੀਂ?
ਦੇਖੋ ਜੀ, ਦਰਸ਼ਕ ਹੁੰਦੇ ਨੇ ਕਿ ਅਸਲੀ ਕਚਹਿਰੀ ਤਾਂ ਦਰਸ਼ਕਾਂ ਦੀ ਚਾਂਗਾ। ਅਸੀਂ ਇਹ ਕਹਿ ਰਹੇ ਹਾਂ ਕਿ ਸਾਰੇ ਦਰਸ਼ਕਾਂ ਨੂੰ ਮੈਂ ਅਪੀਲ ਕਰਦਾ ਹੱਥ ਜੋੜ ਕੇ ਵੀ ਜ਼ਰੂਰ ਇਹ ਫਿਲਮ ਦੇਖੋ। ਇੱਕ ਚੰਗੀ ਫਿਲਮ ਬਣਾਈ ਹੈ ਸਾਰੀ ਸਾਗਾ ਟੀਮ ਨੇ, ਜੋ ਪ੍ਰੋਡਿਊਸਰ ਸਾਹਿਬ ਨੇ, ਉਹਨਾਂ ਨੇ ਇੰਨੀ ਮਿਹਨਤ ਨਾਲ, ਸ਼ਿੱਦਤ ਨਾਲ ਫਿਲਮ 'ਤੇ ਪੈਸਾ ਲਾਇਆ ਔਰ ਹਰ ਚੀਜ਼ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ
ਇਹ ਗੱਲ ਮੈਂ ਦਾਅਵੇ ਨਾਲ ਕਹਿਣਾ ਕਿ ਤੁਸੀਂ ਮਾਣ ਮਹਿਸੂਸ ਕਰੋਗੇ ਔਰ ਖੁਸ਼ ਹੋ ਕੇ ਫਿਲਮ 'ਚੋਂ ਬਾਹਰ ਨਿਕਲੋਗੇ, ਕੋਈ ਵੀ ਨਿਰਾਸ਼ ਨਹੀਂ ਹੋਊਗਾ। ਵੀਹ ਤਰੀਕ ਨੂੰ ਤੁਸੀਂ ਪਰਿਵਾਰਾਂ ਦੇ ਨਾਲ ਫਿਲਮ ਦੇਖਣ ਜਾਓ, ਇਹੀ ਮੇਰੀ ਗੁਜ਼ਾਰਿਸ਼ ਆ।
ਧੰਨਵਾਦ।
Thank you.